ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਵੀ ਆਪਣੇ ਕੰਮਾਂ ਕਾਰਾਂ ਦੇ ਵਿੱਚ, ਆਪਣੇ ਕਾਰੋਬਾਰ ਦੇ ਵਿੱਚ ਸਫਲਤਾ ਨਹੀਂ ਮਿਲ ਰਹੀ, ਵਿਗੜੇ ਕਾਰਜਾਂ ਦੀ ਸਫਲਤਾ ਦੇ ਲਈ ਖਾਲਸਾ ਜੀ ਅੱਜ ਤੁਹਾਡੇ ਨਾਲ ਇੱਕ ਸ਼ਬਦ ਦੀ ਸਾਂਝ ਪਾਵਾਂਗੇ ਤੇ ਇਹ ਸ਼ਬਦ ਦੀ ਤੁਸੀਂ ਵਿਧੀ ਦੇ ਅਨੁਸਾਰ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰੋਗੇ ਤੇ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਤੁਸੀਂ ਇੱਕ ਦਾਨ ਕਰਿਓ। ਉਹ ਦਾਨ ਵੀ ਕਰਨਾ ਬਹੁਤ ਜ਼ਰੂਰੀ ਹੈ ਖਾਲਸਾ ਜੀ। ਜੇਕਰ ਇਹ ਸ਼ਬਦ ਦਾ ਜਾਪ ਤੇ ਦਾਨ ਕਰਨਾ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦਿਓਗੇ ਤੇ ਤੁਹਾਡੇ ਵਿਗੜੇ ਹੋਏ ਕਾਰਜ ਨੇ ਜਿਹੜੇ ਉਹ ਸਿੱਧ ਹੋਣੇ ਸ਼ੁਰੂ ਹੋ ਜਾਣਗੇ। ਵਿਗੜੇ ਕਾਰਜਾਂ ਦੀ ਸਫਲਤਾ ਦੇ ਲਈ ਅੱਜ ਦੀ ਵੀਡੀਓ ਤੁਹਾਡੇ ਲਈ ਖਾਲਸਾ ਜੀ ਸਾਂਝੀ ਕਰਨ ਲੱਗੀ ਹਾਂ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ ਜ਼ਿੰਦਗੀ ਦੇ ਵਿੱਚ ਆਪਣੇ ਜਿਹੜੇ ਕਈ ਕਾਰਜ ਹੁੰਦੇ ਨੇ, ਕਈ ਕੰਮਾਂ ਨੂੰ ਲੈ ਕੇ ਰੁਕਾਵਟਾਂ ਪੈਂਦੀਆਂ ਨੇ, ਭਾਵੇਂ ਤਾਂ ਉਹ ਕਿਸੇ ਦਾ ਵਿਆਹ ਸ਼ਾਦੀ ਦਾ ਲਗਾ ਲਓ, ਭਾਵੇਂ ਕੋਈ ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤਾ ਹੋਵੇ ਜਾਂ ਕੋਈ ਦੁਕਾਨ ਦਾ ਕਾਰੋਬਾਰ ਏ ਜਾਂ ਵਪਾਰ ਦਾ, ਕਿਸੇ ਵੀ ਤਰ੍ਹਾਂ ਦਾ ਕਾਰੋਬਾਰ ਏ ਖਾਲਸਾ ਜੀ, ਉਹਦੇ ਵਿੱਚ ਕਿਤੇ ਨਾ ਕਿਤੇ ਅੜਚਨਾਂ ਤੇ ਰੁਕਾਵਟਾਂ ਬਹੁਤ ਆਉਂਦੀਆਂ ਨੇ। ਤੇ ਜਦੋਂ ਖਾਲਸਾ ਜੀ ਤੁਹਾਡਾ ਕੋਈ ਕੰਮ ਬਣੇ ਨਾ ਤੇ ਕੰਮ ਬਣਦਾ ਨਹੀਂ, ਵਿਗੜਨ ਤੇ ਵਿਗੜਨ ਤੇ ਕੰਮ ਆਈ ਜਾਂਦੇ ਨੇ, ਵਿਗੜੀ ਹੀ ਜਾਂਦੇ ਨੇ, ਪਰ ਬਣਦਾ ਕੋਈ ਵੀ ਨਹੀਂ ਤੁਹਾਡਾ ਕੰਮ। ਤਾਂ ਉਸ ਸਮੇਂ ਖਾਲਸਾ ਜੀ ਤੁਸੀਂ ਇਸ ਸ਼ਬਦ ਦਾ ਜਾਪ ਕਰਨਾ ਹੈ ਤੇ ਨਾਲ ਇੱਕ ਚੀਜ਼ ਦਾ ਤੁਸੀਂ ਦਾਨ ਕਰਨਾ ਹੈ। ਜੇਕਰ ਖਾਲਸਾ ਜੀ ਤੁਸੀਂ ਇਸ ਵਿਧੀ ਦੇ ਅਨੁਸਾਰ ਕਰੋਗੇ ਤੇ ਵਿਧੀ ਦੇ ਅਨੁਸਾਰ ਕਰਕੇ ਹਰ ਰੋਜ਼ ਜਾਪ ਕਰਨ ਤੋਂ ਉਪਰੰਤ ਇਸ ਸ਼ਬਦ ਦਾ ਜਾਪ ਕਰਨ ਤੋਂ ਬਾਅਦ ਦੇ ਵਿੱਚ ਅਰਦਾਸ ਵੀ ਬਹੁਤ ਜ਼ਰੂਰੀ ਹੁੰਦੀ ਏ। ਤੁਸੀਂ ਅਰਦਾਸ ਵੀ ਖਾਲਸਾ ਜੀ ਕਰਿਆ ਕਰਨੀ ਏ। ਜਦੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਕਰਦੇ ਹੋ, ਪਾਠ ਕਰਨ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਤੁਸੀਂ ਅਰਦਾਸ ਜ਼ਰੂਰ ਕਰਨੀ ਹੈ। ਭਾਵੇਂ ਤਾਂ ਤੁਸੀਂ ਛੋਟੀ ਅਰਦਾਸ ਕਰੋ ਤੇ ਭਾਵੇਂ ਵੱਡੀ ਕਰੋ, ਪਰ ਅਰਦਾਸ ਜ਼ਰੂਰ ਕਰਿਆ ਕਰੋ ਜੀ। ਸੋ ਖਾਲਸਾ ਜੀ, ਪਹਿਲਾਂ ਤੁਹਾਡੇ ਨਾਲ ਅਸੀਂ ਸ਼ਬਦ ਦੀ ਸਾਂਝ ਪਾਉਣੀ ਆ। ਕਿਹੜਾ ਸ਼ਬਦ ਏ ਜਿਸ ਨੂੰ ਕਰਨ ਦੇ ਨਾਲ ਆਪਣੇ ਕੰਮਾਂ ਦੇ ਕਾਰਾਂ ਦੇ ਵਿੱਚ ਪੈ ਰਹੀਆਂ ਰੁਕਾਵਟਾਂ ਨੇ ਜਿਹੜੀਆਂ ਉਹ ਦੂਰ ਹੁੰਦੀਆਂ ਨੇ। ਸੋ ਖਾਲਸਾ ਜੀ, ਇਸ ਸ਼ਬਦ ਨੂੰ ਤੁਸੀਂ ਪੂਰੇ ਧਿਆਨ ਦੇ ਨਾਲ ਸੁਣਿਓ ਤੇ ਸ਼ਬਦ ਤੋਂ ਬਾਅਦ ਦੇ ਵਿੱਚ ਇਸ ਸ਼ਬਦ ਦੀ ਤੁਹਾਨੂੰ ਅਸੀਂ ਵਿਧੀ ਸਾਂਝੀ ਕਰਾਂਗੇ ਕਿ ਕਿਸ ਵਿਧੀ ਦੇ ਅਨੁਸਾਰ ਤੁਸੀਂ ਕਰਨਾ ਹੈ ਤੇ ਕਿੰਨਾ ਸਮਾਂ ਕਰਨਾ ਹੈ। ਉਹਦੇ ਨਾਲ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਆਪਾਂ ਨੂੰ ਇਸ ਸ਼ਬਦ ਦਾ ਜਾਪ, ਗੁਰਬਾਣੀ ਦਾ ਪਾਠ ਕਰਨ ਦੇ ਨਾਲ ਨਾਲ, ਸੇਵਾ ਸਿਮਰਨ ਕਰਨ ਦੇ ਨਾਲ ਨਾਲ ਉਹ ਚੀਜ਼ ਦਾਨ ਵੀ ਜ਼ਰੂਰ ਕਰਨੀ ਚਾਹੀਦੀ ਹੈ। ਆਓ ਖਾਲਸਾ ਜੀ, ਸ਼ਬਦ ਦੀ ਸਾਂਝ ਪਾਉਣੇ ਆ, ਸੁਣਿਓ ਧਿਆਨ ਦੇ ਨਾਲ। ਗੁਰੂ ਪੂਰਾ ਨਮਸਕਾਰੇ, ਪ੍ਰਭ ਆਪੇ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੋ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੇ, ਊਣੀ ਬਾਤ ਨ ਕਾਈ। ਰਹਾਉ। ਕਰਤੇ ਪੁਰਖ ਤਾਲ ਦਿਵਾਇਆ, ਪਿਛੇ ਲਗ ਚੱਲੀ ਮਾਇਆ। ਤੋਟ ਨ ਕਤਹੂ ਆਵੈ, ਮੇਰੇ ਪੂਰੇ ਸਤਿਗੁਰ ਭਾਵੈ। ਸਿਮਰ ਸਿਮਰ ਦਇਆਲਾ, ਸਭ ਜੀ ਭਏ ਕਿਰਪਾਲਾ। ਜੈ ਜੈਕਾਰ ਗੁਸਾਈ, ਜਿਨ ਪੂਰੀ ਬਣਤ ਬਣਾਈ। ਤੂੰ ਭਾਰੋ ਸੁਆਮੀ ਮੋਰਾ, ਇਹ ਪੁੰਨ ਪਦਾਰਥ ਤੇਰਾ। ਜਨ ਨਾਨਕ ਏਕ ਧਿਆਇਆ, ਸਰਬ ਫਲਾ ਪੁੰਨ ਪਾਇਆ। ਸੋ ਖਾਲਸਾ ਜੀ, ਇਹ ਉਹ ਸ਼ਬਦ ਦਾ ਜਾਪ ਏ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਕਾਰਜਾਂ ਦੇ ਵਿੱਚ ਪੈ ਰਹੀਆਂ ਸਾਰੀਆਂ ਰੁਕਾਵਟਾਂ ਦੂਰ ਹੋਣਗੀਆਂ, ਤੁਹਾਡੇ ਵਿਗੜੇ ਹੋਏ ਕਾਰਜਾਂ ਦੀ ਤੁਹਾਨੂੰ ਸਫਲਤਾ ਮਿਲੇਗੀ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਹੋਵੇਗੀ। ਇਸ ਸ਼ਬਦ ਦਾ ਜਾਪ ਖਾਲਸਾ ਜੀ ਤੁਸੀਂ 40 ਦਿਨ ਕਰਨਾ ਹੈ। ਸਿਰਫ 40 ਦਿਨ ਇਸ ਸ਼ਬਦ ਦਾ ਜਾਪ ਕਰ ਲਓ, ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। 40 ਦਿਨ ਤੱਕ ਹਰ ਰੋਜ਼ 101 ਵਾਰ ਇਹ ਸ਼ਬਦ ਦਾ ਜਾਪ ਕਰਨਾ ਹੈ। ਇਸ ਸ਼ਬਦ ਦਾ ਜਾਪ ਕਰਨ ਦੇ ਨਾਲ ਤੁਹਾਡੇ ਵਿਗੜੇ ਹੋਏ ਜਿਹੜੇ ਕਾਰਜ ਨੇ ਉਹ ਰਾਸ ਆਉਣਗੇ ਤੇ ਤੁਹਾਨੂੰ ਧਨ ਦੌਲਤ ਦੀ ਕਦੇ ਵੀ ਕਮੀ ਨਹੀਂ ਰਹੇਗੀ। ਸੋ ਖਾਲਸਾ ਜੀ, ਸਵੇਰੇ ਤੁਸੀਂ ਅੰਮ੍ਰਿਤ ਵੇਲੇ ਇਸ ਵਿਧੀ ਦੇ ਅਨੁਸਾਰ ਇਸ਼ਨਾਨ ਕਰਕੇ, ਚੜ੍ਹਦੇ ਵੱਲ ਮੂੰਹ ਕਰਕੇ, ਨੀਚੇ ਆਸਣ ਲਗਾ ਕੇ, ਕੋਲ ਜੋਤ ਜਗਾ ਕੇ, ਜੋਤ ਜਗਾਉਣੀ ਕੋਈ ਜ਼ਰੂਰੀ ਨਹੀਂ, ਅਗਰ ਜਗਾ ਸਕਦੇ ਹੋ ਤਾਂ ਚੰਗੀ ਗੱਲ ਏ, ਨਹੀਂ ਜਗਾ ਸਕਦੇ ਤਾਂ ਜੋਤ ਤੋਂ ਬਿਨਾਂ ਕੋਲ ਜਲ ਰੱਖ ਕੇ ਤੁਸੀਂ ਉੱਨ ਦੀ ਅਠੋਤਰੀ ਮਾਲਾ ਦੇ ਨਾਲ ਇਸ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਿਸੇ ਪਾਸਿਓਂ ਕੋਈ ਕਮੀ ਨਹੀਂ ਰਹੇਗੀ। ਤੇ ਇਸ ਸ਼ਬਦ ਦੇ ਜਾਪ ਦੇ ਨਾਲ ਨਾਲ ਖਾਲਸਾ ਜੀ, ਤੁਸੀਂ ਇਹ ਇੱਕ ਚੀਜ਼ ਦਾ ਦਾਨ ਵੀ ਜ਼ਰੂਰ ਕਰਿਆ ਕਰੋ। ਜੇਕਰ ਤੁਸੀਂ ਖਾਲਸਾ ਜੀ ਦਾਨ ਕਰਦੇ ਹੋ, ਜਿਵੇਂ ਆਪਾਂ ਕਹਿੰਦੇ ਹਾਂ ਘਰ ਦੇ ਵਿੱਚ ਪੁਰਾਣੇ ਆਪਣੇ ਬਜ਼ੁਰਗ ਕਹਿੰਦੇ ਨੇ ਅਕਸਰ ਹੀ ਕਿ ਪੁੰਨ ਦਾਨ ਕਰਨਾ ਚਾਹੀਦਾ। ਪੁੰਨ ਦਾਨ ਕਰਨ ਦੇ ਨਾਲ ਭਾਰੇ ਟਲਦੇ ਰਹਿੰਦੇ ਨੇ। ਆਪਾਂ ਨੂੰ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਜ਼ਰੂਰ ਕੱਢਣਾ ਚਾਹੀਦਾ। ਭਾਵੇਂ ਤਾਂ ਬੇਸ਼ੱਕ ਖਾਲਸਾ ਜੀ ਤੁਸੀਂ ਸ਼ਹੀਦਾਂ ਸਿੰਘਾਂ ਦੇ ਨਾਮ ਦਾ ਕੱਢਦੇ ਹੋ, ਭਾਵੇਂ ਗੁਰੂ ਸਾਹਿਬਾਨਾਂ ਦੇ ਨਾਮ ਦਾ ਕੱਢਦੇ ਹੋ, ਤੇ ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਕਰਕੇ ਉਸ ਤੁਸੀਂ ਪੁੰਨਦਾਨ ਦੇ ਦਸਵੇਂ ਹਿੱਸੇ ਦੇ ਨਾਲ ਤੁਸੀਂ ਕਿਸੇ ਦੀ ਹੈਲਪ ਵੀ ਕਰ ਸਕਦੇ ਹੋ, ਕਿਸੇ ਲੋੜਵੰਦ ਦੀ ਮਦਦ ਕਰ ਸਕਦੇ ਹੋ। ਸੋ ਖਾਲਸਾ ਜੀ, ਜਦੋਂ ਤੁਹਾਡੇ ਕਾਰਜਾਂ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਏ, ਤੁਹਾਡੇ ਵਿਗੜੇ ਹੋਏ ਕਾਰਜ ਰਾਸ ਆਉਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਸਮੇਂ ਖਾਲਸਾ ਜੀ ਤੁਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵਾਂ ਹਿੱਸਾ ਕੱਢ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਬੇਨਤੀ ਕਰਕੇ ਤੇ ਉਹੀ ਦਸਵੇਂ ਹਿੱਸੇ ਦੇ ਨਾਲ ਜੋ ਦਸਵਾਂ ਹਿੱਸਾ ਤੁਸੀਂ ਕੱਢਦੇ ਹੋ ਆਪਣੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ, ਸ਼ਹੀਦਾਂ ਸਿੰਘਾਂ ਦੇ ਨਾਮ ਦਾ, ਤੇ ਉਸ ਦੇ ਨਾਲ ਖਾਲਸਾ ਜੀ ਆਪਣੀ ਇੱਛਾ ਦੇ ਅਨੁਸਾਰ ਕਿਸੇ ਲੋੜਵੰਦ ਦੀ, ਕਿਸੇ ਵੀਰ ਭੈਣ ਦੀ ਮਦਦ ਕਰਕੇ ਤੁਸੀਂ ਪੁੰਨ ਦਾਨ ਦਾ ਕੰਮ ਵੀ ਕਰ ਸਕਦੇ।
ਸੋ ਖਾਲਸਾ ਜੀ, ਇਸ ਸ਼ਬਦ ਦੇ ਨਾਲ ਨਾਲ ਤੁਸੀਂ ਇਸ ਤਰ੍ਹਾਂ ਪੁੰਨ ਦਾਨ ਕਰਨਾ ਸ਼ੁਰੂ ਕਰੋ, ਤੁਹਾਡੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬੇਅੰਤ ਹੋਵੇਗੀ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਹੋਰ ਭੈਣ ਭਰਾਵਾਂ ਨੂੰ, ਸੰਗਤਾਂ ਨੂੰ ਕਿਸੇ ਨਾ ਕਿਸੇ ਜਰੀਏ ਗੁਰਬਾਣੀ ਦੇ ਨਾਲ ਜ਼ਰੂਰ ਜੋੜਿਆ ਕਰੋ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।